ਇਨ੍ਹਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਅਲੱਗ-ਅਲੱਗ ਜ਼ਿਲ੍ਹਿਆਂ ਦੇ ਪ੍ਰਧਾਨ ਥਾਪੇ ਗਏ ਸੀ ਇਸੇ ਕੜੀ ਤੇ ਚੱਲਦੇ ਜ਼ਿਲ੍ਹਾ ਗੁਰਦਾਸਪੁਰ ਦੇ ਪ੍ਰਧਾਨ ਵਜੋਂ ਸੁੱਚਾ ਸਿੰਘ ਲੰਗਾ ਨੂੰ ਐਲਾਨਿਆ ਗਿਆ ਸੀ ਇਸੇ ਕੜੀ ਤੇ ਚੱਲਦਿਆਂ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਗੁਰਦਾਸਪੁਰ ਦੇ ਪ੍ਰਧਾਨ ਬਣਨ ਤੋਂ ਬਾਅਦ ਸੁੱਚਾ ਸਿੰਘ ਲੰਗਾ ਜ਼ਿਲ੍ਹੇ ਦੇ ਵਿੱਚ ਪਹੁੰਚੇ ਅਤੇ ਉਹਨਾਂ ਦਾ ਭਰਵਾਂ ਸਵਾਗਤ ਵੱਡੀ ਗਿਣਤੀ ਵਿੱਚ ਪਹੁੰਚੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਵੱਲੋਂ ਕੀਤਾ ਗਿਆ ਇਸ ਮੌਕੇ ਤੇ ਬੋਲਦਿਆਂ ਲੰਗਾ ਦਾ ਕਹਿਣਾ ਸੀ ਕਿ ਪਾਰਟੀ ਹਾਈ ਕਮਾਂਡ ਦੇ ਉਹ ਧੰਨਵਾਦੀ ਹਨ ਜਿਨ੍ਹਾਂ ਨੇ ਇੱਕ ਵਾਰ ਫਿਰ ਤੋਂ ਉਹਨਾਂ ਦੇ ਉੱਤੇ ਵਿਸ਼ਵਾਸ ਜਤਾਇਆ ਹੈ ਉਹ ਪੂਰੇ ਜ਼ਿਲ੍ਹੇ ਦੇ ਅਕਾਲੀ ਨੂੰ ਨਾਂ ਲੈ ਕੇ ਚੱਲਣਗੇ ਅਕਾਲੀ ਵਰਕਰਾਂ ਅੰਦਰ ਪੂਰਾ ਜੋਸ਼ ਦੇਖਣ ਨੂੰ ਮਿਲ ਰਿਹਾ ਸੀ ਵਰਕਰਾਂ ਦਾ ਕਹਿਣਾ ਸੀ ਕਿ ਪਾਰਟੀ ਹਾਈ ਕਮਾਂਡ ਨੇ ਠੀਕ ਸਮੇਂ ਤੇ ਠੀਕ ਫੈਸਲਾ ਲਿਆ ਹੈ ਆਓ ਦੇਖਦਿਆਂ ਇੱਕ ਰਿਪੋਰਟ ਦੇ ਪਿੱਛੇ ਚੱਲੋ ਬੜੀ ਵਿੱਚੋਂ ਛੋਟੀ ਨਾਲ ਇਧਰ ਚੱਲੋ ਬਾਕੀ ਵੀ ਦੇਖੋ ਚੱਲੋ ਜੱਟਾ ਪਿੱਛੇ ਜਾ ਸਾਡਾ ਹੋ ਗਿਆ ਫੋਟੋ ਰੱਖੋ ਪਿੱਛੇ ਆ ਆ ਕਰ ਲੋ ਕਰ ਲੋ ਕਰ ਇਧਰ ਵੇ ਸਾਹਮਣੇ ਬਾਕੀ ਭਾਈ ਇਧਰ ਦੇਖੋ ਹੋ ਗਿਆ ਕਿੱਧਰ ਕਿੱਦਿ ਸਕੇ ਹੁਣ ਭਾਈ ਕਰ ਦਿੰਦੇ ਵਿੱਚੋਂ ਮੁੰਡਾ ਚੱਲ

ਅੱਜ ਮੈਂ ਸਮਝਣਾ ਕਿ ਉਹ ਕਸਟ ਜਿਹੜਾ ਵਾ ਬਨਵਾਸ ਜਿਹੜਾ ਵਾ ਖਤਮ ਹੋਇਆ ਵਾ ਅੱਜ ਮੈਂ ਜਦੋਂ ਜ਼ਿਲ੍ਹੇ ਵਿੱਚ ਇੰਚਰ ਪ੍ਰਧਾਨ ਬਣ ਕੇ ਹੋਇਆ ਵਾ ਤੇ ਅੱਜ ਹਰ ਪਿੰਡ ਵਿੱਚੋਂ ਸਖਤਾ ਜਿਹੜੀਆਂ ਸਰਕਾਰ ਤੇ ਡੇਰੇ ਲਾ ਕੇ ਬੈਠੀਆਂ ਹੋਈਆਂ ਨੇ ਅਡੀਕ ਕਰ ਰਹੀਆਂ ਨੇ ਮੈਂ ਮੇਰੇ ਕੋ ਕੋਈ ਲਫ਼ਜ਼ ਨਹੀਂ ਜਿੰਨਾ ਨਾਲ ਮੈਂ ਸੰਗਤਾਂ ਦਾ ਧੰਨਵਾਦ ਕਰ ਸਕਾਂ ਤੇ ਸ਼ਰੋਮਨੀ ਕਾਲੀ ਦਲ ਦੇ ਪ੍ਰਧਾਨ ਸਰਦਾਰ ਸਰਪੀਰ ਸਿੰਘ ਬਾਦਲ ਜੀ ਦਾ ਧੰਨਵਾਦ ਕਰ ਸਕਾਂ ਜਿਨ੍ਹਾਂ ਨੇ ਬੜੀ ਦਲੇਰੀ ਦੇ ਨਾਲ ਫੈਸਲਾ ਲਿਆ ਕਿਉਂਕਿ ਲੰਬੇ ਸਮੇਂ ਤੋਂ ਏਜੰਸੀਆਂ ਉਹਨਾਂ ਨੂੰ ਬੜਾ ਕੁਝ ਕਹਿ ਰਹੀਆਂ ਸੀ ਜੀ ਤੇ ਜਿੰਨਾ ਕਰਕੇ ਮੈਨੂੰ ਇਨਾਂ ਦੇ 8 ਸਾਲ ਪਾਰਟੀ ਤੋਂ ਬਾਹਰ ਬਹਿ ਕੇ ਤੇ ਮੈਂ ਪਾਰਟੀ ਦੇ ਹੱਕ ਵਿੱਚ ਹੀ ਜਿਹੜਾ ਵਾ ਉਹ ਬੋਲਦਾ ਰਿਹਾ ਵਾਂ ਔਰ ਮੇਰੇ ਲੰਬੇ ਸਮੇਂ ਬੈਠ ਤੇ ਮੈਂ ਸਮਝਦਾ ਮੇਰੇ ਸਿੱਧਕ ਸਤਕਾ ਮੈਨੂੰ ਅੱਜ ਪਾਰਟੀ ਨੇ ਫਿਰ ਸਰਦਾਰ ਮੰਨ ਦਿੱਤਾ ਜਿਨ੍ਹਾਂ ਦੇ ਵਰਕਰਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹਾਂ ਮੈਂ ਜ਼ਿਲ੍ਹੇ ਦੇ ਵਰਕਰਾਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਕਿ ਸਹੀ ਨਮਾਇੰਦਗੀ ਲਈ ਅਕਾਲੀ ਦਲ ਦੇ ਵਿੱਚ ਜਾਣ ਪਾਉਣ ਲਈ ਹਰ ਪਿੰਡ ਵਿੱਚੋਂ ਵਰਕਰ ਜਿਹੜੇ ਨੇ ਜਿਹੜੇ ਅਕਾਲੀ ਦਲ ਦੇ ਸਰਗਰਮੀ ਨਾਲ ਕੰਮ ਕਰਨਾ ਚਾਹੁੰਦੇ ਨੇ ਉਹ ਮੇਰੇ ਨਾਲ ਸੰਪਰਕ ਕਰਨ ਆਉਣ ਵਾਲੇ ਥੰਮੇ ਵਿੱਚ ਉਹਨਾਂ ਨੂੰ ਪੂਰਾ ਇਤਮਾਨ ਸਤਿਕਾਰ ਦਿੱਤਾ ਜਾਵੇਗਾ ਔਰ ਅਕਾਲੀ ਦਲ ਨੂੰ ਲਾਮਬੰਦ ਕਰਕੇ ਤੂ ਕੀਤਾ ਜਾਏਗਾ ਤਾਂ ਕਿ 27 ਤੱਕ ਇੱਕ ਇਨਕਲਾਬ ਜਿਹੜਾ ਜिले ਗਜ਼ਾਫਤ ਸ਼ੁਰੂ ਕੀਤਾ ਜਾਏ ਸਾਰੇ ਹਲਕੇ ਦੇ ਲੀਡਰਾਂ ਨੂੰ ਨਾਲ ਲੈ ਕੇ ਲੈ ਕੇ ਜੇ ਕੋਈ ਨਾਰਾਜ਼ ਨੇ ਜਾਂ ਕੋਈ ਅਜਿਹੀ ਕੋਈ ਤੜੇਬੰਦੀ ਜੇ ਕੋਈ ਨਿਕਲ ਕੇ ਹੁੰਦੀ ਮੈਂ ਹੁਣ ਪ੍ਰਧਾਨ ਬਣ ਗਿਆ ਵਾਂ ਮੇਰੇ ਲਈ ਸਾਰੇ ਹੀ ਹੋ ਜਾਏ ਨੇ ਸਾਦਾ ਪੰਡਾ ਸਤਕਾਰ ਜਿਹੜਾ ਵਾ ਕੁੱਤਾ ਜਾਵੇਗਾ ਔਰ ਨਾਲ ਲੈ ਕੇ ਚੱਲੇ ਜਾਏਗਾ ਜਿਹੜੇ ਨਰਾਜ ਬੈਠੇ ਮਨਾਉਣ ਦੀ ਕੋਸ਼ਿਸ਼ ਕੀਤੀ ਜਾਏਗੀ ਜਿਹੜੇ ਨਰਾਜ ਬੈਠੇ ਨੇ ਮੈਂ ਕਹਿੰਦਾ ਨਰਾਜ ਹੈ ਹੀ ਕੋਈ ਨਹੀਂਗਾ ਅੱਠ ਅੱਠ ਆ ਮਾਰਦੇ ਇਕੱਠ ਨੇ ਸਾਰੇ ਇਕੱਠੇ ਕਰ ਕੋਈ ਤੇ ਦਿਖਾਈ ਨਹੀਂ ਸੀ ਦਿੰਦਾ ਤੇ ਆਮ ਪਾਰਟੀ ਦੀ ਸਰਕਾਰ ਬਣ ਗਈ ਸੀ ਇਸੇ ਤਰ੍ਹਾਂ 27 ਨੂੰ ਇੱਕ ਇਨਕਲਾਬ ਆਵੇਗਾ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇਗਾ ਜਿਨੇ ਜਿਨੇ ਜੋ ਕਿੰਨੀਆਂ ਚੀਕਾਂ ਜਿਹੜੀਆਂ ਤੁਸੀਂ ਸੁਣੀ ਕਿ ਪਾ ਕੇ ਦਿਓ ਮੈਂ ਪਹਿਲਾਂ ਵੀ ਮੇਰੀ ਪ੍ਰਧਾਨਗੀ ਥਲੇ ਸਾਰਾ ਮਾਨਕੋਟ ਕਰਤਾਰਪੁਰ ਜ਼ਿਲ੍ਹਾ ਇੱਕ ਸੀ ਆਈ ਸਾਰੀਆਂ ਜਿੱਤਦੇ ਰਹੇ ਆ ਤੇ ਹੁਣ ਵੀ ਆਈ ਸਾਰੀਆਂ ਜਿੱਤ ਅਕਾਲੀ ਦਲ ਦੀ ਝੋਲੀ ਵਿੱਚ ਪਾਵਾਂਗੇ ਬੇਹੋਲਟੇ ਮਨਨ ਬਹੁਤ ਸਾਬ